ਦੂਤ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ। ਬਾਦਸ਼ਾਹ ਸ਼ਾਹ ਸਾਹਿਬ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨੂੰ ਇੱਥੇ ਕੁਰਲੀ ਪਿੰਡ ਵਿੱਚ ਗੁਰੂ ਘਰ ਦੀ ਸੇਵਾ ਕਰਦਿਆਂ ਹੋਇਆਂ ਬਹੁਤ ਲੰਮਾ ਸਮਾਂ ਹੋ ਗਿਆ। ਇੰਨੇ ਸਮੇਂ ਦੇ ਵਿੱਚ ਮੈਂ ਆਪਣੇ ਮਨੋਂ ਗੁਰੂ ਘਰ ਦੀ ਸੇਵਾ ਤਨ ਮਨ ਦੇ ਨਾਲ ਕੀਤੀ ਹੈ। ਅੱਜ ਤੱਕ ਕਦੀ ਮੈਂ ਨਾਗਾ ਨਹੀਂ ਪੈਣ ਦਿੱਤਾ ਆਪਣੀ ਡਿਊਟੀ ਵਿੱਚ। ਜਦੋਂ ਦਾ ਮੈਂ ਇੱਥੇ ਆਇਆ, ਸਰਦਾਰ ਗੁਰਨਾਮ ਸਿੰਘ ਜੀ, ਸਰਦਾਰ ਬਲਜੀਤ ਸਿੰਘ ਜੀ ਦੇ ਸਮੇਂ ਵਿੱਚ ਵੀ ਆਪਣੇ ਤਨ ਮਨ ਦੇ ਨਾਲ ਮੈਂ ਸੇਵਾ ਨਿਭਾਈ ਹੈ। ਪਰ ਫਿਰ ਵੀ ਮੈਨੂੰ ਮਹਿਸੂਸ ਹੋ ਰਿਹਾ ਹੈ ਕਿ ਜਿੰਨੀ ਸੇਵਾ ਮੈਨੂੰ ਕਰਨੀ ਚਾਹੀਦੀ ਸੀ, ਉਨੀ ਮੈਂ ਸੇਵਾ ਕਰ ਨਹੀਂ ਸਕਿਆ। ਇਸ ਸਫ਼ਰ ਦੇ ਵਿੱਚ ਮੇਰੇ ਉੱਤੇ ਬਹੁਤ ਉਤਾਰ ਚੜ੍ਹਾਅ ਵੀ ਆਏ ਔਰ ਫਿਰ ਵੀ ਇਹਨਾਂ ਨੇ ਮੇਰੀ ਬਾਂਹ ਫੜੀ ਔਰ ਦੁੱਖ ਸੁੱਖ ਦੇ ਵਿੱਚ ਮੇਰੇ ਸਾਂਝੇ ਰਹੇ ਔਰ ਸਾਰੇ ਨਗਰ ਨੇ, ਸਾਰੀਆਂ ਸੰਗਤਾਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ ਹੈ। ਦਾਸ ਦੀ ਸੇਵਾ ਜਿਹੜੀ ਹੈ, ਸਾਰੇ ਨਗਰ ਨੇ ਬਹੁਤ ਤਨ ਮਨ ਦੇ ਨਾਲ ਕੀਤੀ ਹੈ। ਮੈਂ ਸਮੁੱਚੇ ਨਗਰ ਦਾ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਪਰ ਫਿਰ ਵੀ ਇਹਨਾਂ ਨੇ ਮੈਨੂੰ ਤੱਤੀ ਹਵਾ ਨਹੀਂ ਲੱਗਣ ਦਿੱਤੀ। ਮੈਂ ਇਹਨਾਂ ਦਾ ਦਿਲੋਂ ਸ਼ੁਕਰਗੁਜ਼ਾਰ ਹਾਂ, ਧੰਨਵਾਦ ਹਾਂ ਕਰਦਾ ਹਾਂ, ਜਿਹੜੇ ਦੁੱਖ ਵਿੱਚ ਵੀ ਸੁੱਖ ਵਿੱਚ ਵੀ ਮੇਰੇ ਨਾਲ ਰਹੇ ਨੇ। ਅਗਰ ਮੇਰੇ ਕੋਲ, ਕਿਉਂਕਿ ਇਨਸਾਨ ਭੁੱਲਣਹਾਰ ਹੈ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਭੁੱਲਣਹਾਰ ਹੈ ਇਨਸਾਨ, ਭੁੱਲਦਾ ਹੈ, ਪੈਰ ਪੈਰ ਤੇ ਗਲਤੀਆਂ ਖਾਂਦਾ ਹੈ। ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਇਹ ਗੁਰੂ ਦਾ ਬਿਰਦ ਬਣਦਾ ਹੈ ਕਿ ਜਿਹੜਾ ਵੀ ਗੁਰੂ ਦੀ ਸ਼ਰਨ ਆ ਜਾਂਦਾ ਹੈ, ਗੁਰੂ ਦੀ ਸੰਗਤ ਦੀ ਸ਼ਰਨ ਆ ਜਾਂਦਾ ਹੈ, ਗੁਰੂ ਦੀ ਸੰਗਤ ਔਰ ਗੁਰੂ ਬਖਸ਼ਣ ਯੋਗ ਹੈ। ਸੰਗਤ ਦੀ ਪਦਵੀ ਵੱਡੀ ਹੈ ਗੁਰੂ ਦੇ ਨਾਲ। ਇੱਕੀ ਪਦਵੀ ਸੰਗਤ ਹੈ ਔਰ ਵੀਹ ਪਦਵੀ ਜਿਹੜੀ ਹੈ ਉਹ ਗੁਰੂ ਹੈ। ਮੈਂ ਸਾਰੇ ਨਗਰ ਦਾ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਆ ਜਾਓ, ਫੋਟੋ ਖਿਚਾ ਲਈ ਨਾ। ਭੈਣੋ, ਤੁਸੀਂ ਵੀ ਆ ਜਾਓ ਵਾਹਿਗੁਰੂ।
ਸਤਿ ਸ੍ਰੀ ਅਕਾਲ। ਸਤਿ ਸ੍ਰੀ।